I R ਹੋਈ ਆ। ਪਹਿਲਾ ਜਿਹੜਾ ਡਰਾਈਵਰ ਸੀਗਾ ਧਰਮਿੰਦਰ ਸਿੰਘ, ਫਾਦਰ ਹਰਜਿੰਦਰ ਸਿੰਘ, ਤੇ ਦੂਜਾ ਅ, ਬਾਬਾ ਲੱਖਾ ਸਿੰਘ ਜੋ ਨਾਨਕਸਰ ਦਾ ਮੁਖੀਆ ਜਗਰਾਉਂ ਤੋਂ, ਉਹਨਾਂ ਤੇ ਦੋ ਜਣਿਆਂ ਤੇ ਐਫ ਆਈ ਆਰ ਹੋਈ ਐਕਸੀਡੈਂਟ ਦੀ। ਤੇ ਉਹਨੇ 'ਚ ਲਿਖਿਆ ਵਾ ਵੀ ਤੁਸੀਂ ਨੋਟ ਕਰ ਲਿਓ, ਕੋਈ ਉਹਦੇ 'ਚ ਗਲਤ ਤਾਂ ਨਹੀਂਗਾ। ਮੇਜਰ ਸਿੰਘ ਪੁੱਤਰ ਬਹਾਦਰ ਸਿੰਘ ਵੱਲੋਂ ਬਿਆਨ ਹੋਏ ਆ ਤੇ ਵਾਸੀ ਨਿਦਾ ਵਾਲੇ ਆ, ਉਹ ਕਰੀਬ ਉਮਰ ਹੈਗੀ ਉਹਨਾਂ ਦੀ ਸੱਤਰ ਸਾਲ। ਉਹਨਾਂ ਦਾ ਮੋਬਾਈਲ ਨੰਬਰ ਲਿਖਿਆ ਵਾ, ਖੇਤੀਬਾੜੀ ਦਾ ਕੰਮ ਕਰਦੇ ਆ। ਤੇ ਲੋਕ ਸਿੰਘ ਵਾਸੀ ਅੱਠ ਸੱਤ ਚਾਲੀ ਸਾਲ, ਵੱਡੀ ਲੜਕੀ ਮਨਦੀਪ ਕੌਰ ਤੇ ਛੋਟਾ ਬੇਟਾ। ਨਹੀਂ, ਉਹ ਮੇਨ ਮੇਨ ਗੱਲਾਂ ਬਾਤਾਂ ਲਿਖੀਆਂ ਨਾ ਆਪਾਂ।
ਠੀਕ ਹੈ।
ਬੱਚੀ ਦਾ ਜਿਹੜੀ ਅਹ, ਲੜਕੀ ਸੀਗੀ ਉਹ ਦੌਲਤਪੁਰੇ ਉੱਚੇ ਅਹ, ਉੱਚੇ ਤੋਂ ਸੀ।
ਹਾਂ।
ਅਹ, ਪੇਕਾ ਪਿੰਡ ਉਹਦਾ ਉਹ ਸੀ ਨਾ। ਤੇ ਲੜਕੇ ਦਾ ਨਾਮ ਬਲਕਾਰ ਸਿੰਘ ਸੀ।
ਹਾਂਜੀ।
ਸਕੂਟਰੀ ਸੀ ਇਹਨਾਂ ਕੋਲੇ।
ਹਾਂਜੀ।
ਨੰਬਰ ਪੀ ਬੀ ਛਿਹੱਤਰ ਏ ਉਨਾਸੀ ਪੈਂਹਠ ਐਕਟਿਵਾ।
ਹਾਂਜੀ।
ਜੀਟੀ ਰੋਡ ਫਿਰੋਜ਼ਪੁਰ।
ਹਾਂਜੀ।
ਥਾਣੇ ਦੇ ਕੋਲ ਹੀ ਐਕਸੀਡੈਂਟ ਹੋਇਆ, ਪੰਜ ਸੌ ਮੀਟਰ ਸੱਜੇ ਖੱਬੇ।
ਹਾਂਜੀ।
ਸਾਢੇ ਤਿੰਨ ਵਜੇ ਹੋਇਆ ਸਵੇਰੇ?
ਇੰਨਾ
ਦੁਪਹਿਰੇ?
ਹਾਂ, ਇੰਨਾ ਕੀ।
ਦੁਪਹਿਰੇ ਸਾਢੇ ਤਿੰਨ। ਗੱਡੀ ਇੰਡੈਵਰ ਆ ਜਿਹੜੀ, ਉਹਦਾ ਨੰਬਰ ਨੋਟ ਕਰ ਲਿਓ, ਸਹੀ ਹੋਊਗਾ, ਪੀ ਬੀ ਦਸ ਐਚ ਐਨ ਬਿਆਸੀ ਜ਼ੀਰੋ ਦੋ।
ਹਾਂਜੀ, ਸਹੀ ਆ ਜੀ।
ਰੰਗ ਚਿੱਟਾ।
ਹਾਂ, ਸਹੀ ਹੈ।
ਤੇਜ਼ ਰਫ਼ਤਾਰ ਆ ਰਹੀ ਸੀ, ਜਿਹਨੂੰ ਧਰਮਿੰਦਰ ਸਿੰਘ ਚਲਾ ਰਿਹਾ ਸੀ।
ਇਕਿਆਸੀ ਜ਼ੀਰੋ ਦੋ ਹੈ।
ਇਹਦੇ ਚ ਬਿਆਸੀ ਜ਼ੀਰੋ ਦੋ ਲਿਖਿਆ ਗਿਆ, ਤਾਂ ਹੀ ਕਿਹਾ ਆਪਾਂ ਕਲੀਅਰ ਕਰੀਏ।
ਹਾਂ, ਉਹ ਕਲੀਅਰ ਕਰਨਾ।
ਵੇਖਿਓ ਜੀ, ਇੱਕ ਜਣਾ ਜਾ ਕੇ ਵੇਖੋ।
ਆ ਫੋਟੋ ਵੀ ਲਾਈ ਆ।
ਕਲੀਅਰ ਕਰ ਲਓ।
ਇਕਿਆਸੀ ਜ਼ੀਰੋ ਦੋ ਹੈ ਜੀ।
ਪੈਨ ਹੈਗਾ ਕਿਸੇ ਕੋਲੇ? ਪੈਨ ਦੋ।
ਇਕਿਆਸੀ ਜ਼ੀਰੋ ਦੋ।
ਐਫ ਆਈ ਆਰ ਦੇ ਵਿੱਚ ਅ, ਗੱਡੀ ਦਾ ਨੰਬਰ ਗਲਤ ਆ।
ਇੱਕ ਵਾਰੀ ਇਹ ਦੇਖ ਲਈਏ ਵੀ
ਦਿਓ ਪੈਨ, ਦਿਓ ਪੈਨ।
ਜ਼ੀਰੋ ਦਸ ਐਚ ਐਨ ਇਕਿਆਸੀ ਜ਼ੀਰੋ ਦੋ।
ਇਕਿਆਸੀ ਜ਼ੀਰੋ ਦੋ ਆ।
ਦੁਬਾਰਾ ਬੋਲਦੇ ਸਾਰਾ ਬਈ।
ਨਹੀਂ ਨਹੀਂ, ਆਪਾਂ ਨਹੀਂ, ਜਿਹੜੀਆਂ ਚੀਜ਼ਾਂ ਜ਼ਰੂਰੀ ਆਪਾਂ
ਨੰਬਰ ਹੀ ਆ, ਉਹ ਚੱਕੋ, ਕੋਈ ਨਹੀਂ।
ਗੱਡੀ ਦਾ ਨੰਬਰ ਗਲਤ ਪਾ ਕੇ ਵੀ ਤਾਂ ਮੁੜ ਕੇ ਉਹ ਕਹਿ ਸਕਦੇ ਗੱਡੀ ਪਾਸੇ ਕਰਨ ਦਾ ਕੋਈ।
ਨਹੀਂ ਨਹੀਂ, ਆਪਾਂ ਤਾਂ ਹੀ
ਆਪਾਂ ਤਾਂ ਹੀ ਮੇਨ ਮੇਨ ਚੀਜ਼ਾਂ।
ਹਾਂ, ਇਕਿਆਸੀ ਇਕਿਆਸੀ ਜ਼ੀਰੋ ਦੋ ਹੀ ਆ ਜੀ।
ਇਹਦੇ ਇਹਦੇ ਵਿੱਚ ਨਾ ਅੰਡੇਵਰ ਪੂਰਾ ਨੰਬਰ ਵੇਖੋ, ਪੀ ਬੀ ਦਸ ਐਚ ਐਨ।
ਹਾਂਜੀ, ਆਵੇ ਅਸੀਂ ਫੋਟੋ ਖਿੱਚੀ।
ਐਚ ਐਨ।
ਇਹਨੂੰ ਕੱਢ ਕੇ ਵੇਖੋ ਆਨਲਾਈਨ ਆਰਸੀ
ਬਿਆਸੀ ਜ਼ੀਰੋ ਦੋ ਲਿਖਿਆ।
ਕੱਢੀ ਆਰਸੀ।
ਓਕੇ, ਆਪਾਂ ਕਰਵਾਉਂਦੇ ਹਾਂ ਠੀਕ ਬਾਈ, ਕੋਈ ਨਾ।
ਕਿਹੜੀ ਇਕਿਆਸੀ ਜ਼ੀਰੋ ਵਾਲੀ ਆ ਨਾ?
ਹਾਂ, ਇਕਿਆਸੀ ਜ਼ੀਰੋ ਦੋ ਆ। ਹਾਂਜੀ।
ਡਰਾਈਵਰ ਗੱਡੀ ਦਾ ਲਾਪਰਵਾਹੀ।
ਇਹ ਆਨਲਾਈਨ ਵੀ ਵੇਖ ਲੈਣੀ ਸੀ ਵੀ ਇਹ ਸਹੀ ਆ।
ਆਨਲਾਈਨ ਹੀ ਆ ਬਾਈ।
ਆਹੋ।
ਜਦੋਂ ਆ ਗਈ ਆਨਲਾਈਨ ਹੀ ਹੈ।
ਡਰਾਈਵਰ ਧਰਮਿੰਦਰ ਸਿੰਘ ਸੰਤ ਲੱਖਾ, ਜੋ ਕਿ ਡਰਾਈਵਰ ਦੇ ਬਰਾਬਰ ਸੀਟ ਤੇ ਬੈਠਾ ਤਾਂ ਜਾਣਦੇ ਆ। ਭਤੀਜਾ ਲੱਗਦਾ ਅਹ, ਲੱਖੇ ਬਾਬੇ ਦਾ, ਉਹ ਚਲਾਉਂਦਾ ਸੀ ਜਿਹੜਾ
ਰਵਿੰਦਰ ਜਿਹੜਾ।
ਹਾਂਜੀ।
ਹੂੰ।
ਬਾਕੀ ਦਾ ਪੁਲਿਸ ਨੇ ਆਪਦੀ ਡਿਟੇਲ ਲਿਖੀ ਆ ਵੀ ਕਿਹੜਾ ਕਿਹੜਾ ਅਫਸਰ ਇਹਦੇ ਵਿੱਚ ਕੀ ਕੀ ਅ, ਅ, ਕਾਰਵਾਈ ਕਰ ਰਿਹਾ ਹਨਾ। ਹਾਂ, ਹੁਣ ਇਹਦੇ ਵਿੱਚ ਆਪਾਂ ਜ਼ਰੂਰੀ ਇੱਕ ਤਾਂ ਧਾਰਾ
ਗੱਡੀ ਦਾ ਨੰਬਰ,
ਸੈਕਸ਼ਨ ਜਿਹੜਾ ਧਾਰਾ ਇੱਕ ਸੌ ਛੇ, ਦੋ ਸੌ ਇਕਿਆਸੀ, ਇੱਕ ਸੌ ਪੱਚੀ ਏ, ਇੱਕ ਸੌ ਪੱਚੀ ਬੀ, ਤਿੰਨ ਸੌ ਚੌਵੀ ਚਾਰ। ਤੇ ਜਿਹੜੇ ਨਵੇਂ ਕਾਨੂੰਨ ਸਰਕਾਰ ਨੇ ਬਣੇ ਆ ਉਹਦੇ ਅਧੀਨ ਆਪਾਂ ਨੂੰ ਇਹਦਾ ਹਜੇ ਪਤਾ ਨਹੀਂ, ਪੁਰਾਣਿਆਂ ਦਾ ਤਾਂ ਪਤਾ, ਉਹ ਆਪਾਂ ਪੁੱਛ ਲੈਂਦੇ ਆ। ਇਹਦੇ ਚ ਜ਼ਰੂਰੀ ਅ, ਤੁਸੀਂ ਇਹ ਨੋਟ ਕਰਿਓ ਵੀ ਇੱਕ ਤਾਂ ਆਪਾਂ ਹੁਣ ਗੱਡੀ ਦਾ ਨੰਬਰ ਚੇਂਜ ਕਰਾਉਣਾ ਵਾ, ਐਫ ਆਈ ਆਰ ਚੋਂ ਨਿਕਲ ਜਾ ਜਾਵੇ ਗੱਡੀ ਕੇਸ ਤੋਂ ਨਾ। ਤੇ ਦੂਜਾ ਮੇਰੀ ਇੱਕ ਸਿੰਘ- ਸਾਰੇ ਸਿੰਘਾਂ ਨੂੰ ਬੇਨਤੀ ਆ ਵੀ ਅ, ਜਿਹੜਾ ਪਿੱਛੋਂ ਬੰਦਾ ਮਰਸੀਡੀ ਤੇ ਆਇਆ ਸੀ ਜਿਹਨੇ ਪਿਸਟਲ ਕੱਢਿਆ ਸੀਗਾ, ਚੇਤਾ ਬਣ ਜਿਹਨੂੰ ਚੇਤਾ ਤੇ ਜਿਹਨੇ ਦੇਖਿਆ ਤੇ ਉਹ ਕੰਪਲੇਂਟ ਕਰਕੇ ਉਹਨੂੰ ਕੇਸ ਦੇ ਵਿੱਚ ਲੈ ਕੇ
ਕੌਣ ਸੀਗਾ ਉੱਥੇ ਜਦੋਂ ਗੱਲ ਹੋਈ ਆ?
ਸਾਰੇ ਬੰਦੇ ਹੀ ਉੱਥੇ ਹੀ, ਸਾਰੇ ਬੰਦੇ।
ਨਹੀਂ, ਐਂ ਦੇਖੋ, ਐਂ
ਵੇਖਿਆ,
ਧਮਕੀ ਕੀ ਜਦੋਂ
ਮੈਂ ਮੈਂ ਕਹਿੰਦਾ ਤੁਸੀਂ ਕਹਤਾ ਸਾਰੇ ਜਾਣੇ ਸੀ, ਮੰਨ ਲਿਆ, ਹੱਥ ਖੜਾ ਕਰੋ ਕਿਹੜਾ ਕਿਹੜਾ ਸੀ, ਉਹ ਕੋਈ ਕਰਦਾ
ਨਹੀਂ। ਜਦੋਂ ਉਹ ਕ- ਹੋਇਆ, ਚਲੋ ਅਸੀਂ ਤਾਂ ਲੇਟ ਮਗਰੋਂ ਆਏ ਹਨਾ।
ਨਹੀਂ ਦੱਸੋ ਬਾਈ, ਜਿਹੜੇ ਬੰਦੇ ਉੱਥੇ ਸੀਗੇ, ਜਿਹੜੇ ਬੰਦੇ ਨੇ ਪਿਸਟਲ ਕੱਢਿਆ, ਦੱਸੋ ਬਾਈ, ਡਰਨ ਵਾਲੀ ਕਿਹੜੀ ਗੱਲ ਹੈ ਯਾਰ, ਆਪਣੇ ਪਿੰਡ ਦਾ ਕੰਮ ਆ, ਸਾਰੇ ਬੰਦੇ ਬੋਲੋ ਯਾਰ।
ਜਿਹਨੇ ਦੇਖਿਆ ਵੀ ਉਹਨੇ
ਗੱਲ ਨਹੀਂ।
ਲੈ ਵੇਖ ਲਓ, ਸੌ ਬੰਦੇ ਕਰੀਬ ਖੜਾ, ਕੋਈ ਬੰਦਾ ਗਵਾਹੀ ਦੇਣ ਨੂੰ ਰਾਜੀ ਨਹੀਂ ਕਰਾਂਗੇ
ਜਾਂ ਉਹ ਯਾਰ ਦਮਾਲੇ ਵਾਲਾ ਸੀ ਕੋਈ ਆਲਟੋ ਗੱਡੀ।
ਸੁਬਾਹ ਤਾਂ
ਸੁਬਾਹ ਤੱਕ ਤਾਂ ਬਹੁਤ ਹੋ
ਨਹੀਂ, ਹੁਣ ਦਾ ਟਾਈਮ ਖੜੇ ਆ।
ਬਾਈ ਤੂੰ ਉੱਥੇ ਨਹੀਂ ਸੀਗਾ?
ਨਹੀਂ ਨਹੀਂ, ਮੈਂ ਨਹੀਂ ਸੀਗਾ, ਅਸੀਂ ਤਾਂ ਸਮਾਨ ਲੈ ਗਏ ਸੀ ਘਰੇ ਜਾ ਵੜੇ।
ਅਸੀਂ ਗੱਲ ਕਰੀ
ਆਹ ਨੰਬਰ ਐਫ ਆਈ ਆਰ ਦਾ ਕਰਾ ਲਈਏ ਸਹੀ।
ਕਰਵਾ ਲਈਏ।
ਹਾਂ, ਇਹ ਕਰਾ ਲਓ।
ਤੇ ਇੱਕ ਬਾਬਾ ਜਿਹੜੀਆਂ ਗੱਡੀ 'ਚ ਨਸ਼ਾ ਪੱਤਾ ਪਿਆ ਉਹਦੇ ਬਾਰੇ ਵੀ ਆਪਾਂ ਹਾਂਜੀ, ਉਹ ਵੀ ਆਪਾਂ ਕਰ ਲਈਏ ਉਹਨਾਂ ਦੀ ਗੱਲ।
ਇਨਕੁਆਇਰੀ ਦਾ ਹਿੱਸਾ ਹੁੰਦਾ ਬਾਈ।
ਨਹੀਂ, ਬੰਦੇ ਕਿਹੜੇ ਉਦੋਂ ਮਾਰੇ?
ਮੈਡੀਕਲ ਮੈਡੀਕਲ ਪਤਾ ਨਹੀਂ ਕਿਉਂਕਿ ਦੇਖੋ ਤਿੰਨ ਜਣੇ ਇਹਦੇ ਚ, ਮੈਂ ਤੁਹਾਨੂੰ ਦੱਸਦਾ, ਬੱਚੇ ਜਾਣੇ ਤਿੰਨ ਬੰਦਿਆਂ ਦੀ ਮੌਤ ਹੋਈ ਆ। ਤੀਜਾ ਬੰਦਾ ਲਿਖਤ ਚ ਕਿਉਂ ਨਹੀਂ ਆਉਂਦਾ? ਉਹਦਾ ਆਧਾਰ ਕਾਰਡ ਨਹੀਂ ਬਣਿਆ ਸੀ, ਇਹਦਾ ਮਤਲਬ ਆਧਾਰ
ਉਹ ਕਹਿੰਦੇ ਵੀ ਜਦੋਂ ਪੋਸਟਮਾਰਟਮ ਹੋਊਗਾ।
ਭਾਈ ਸਾਹਿਬ, ਇਕਿਆਸੀ ਜ਼ੀਰੋ ਦੋ ਨੰਬਰ ਹੈ, ਨੰਬਰ ਸਹੀ ਕਰਾ ਲਓ, ਨੰਬਰ ਸਹੀ ਕਰਾ ਲਓ।
ਤਿੰਨ ਸੌ ਸੱਤ ਦਾ ਪਰਚਾ ਪਿਆ ਜਿਹੜੇ ਬੰਦੇ ਮਰ ਗਏ ਮੰਨ ਲਓ।
ਹਲੋ ਜੀ।